ਮਹਾਰਾਜ ਕਹਿੰਦੇ ਨੇ ਭਾਈ ਅਕਾਲ ਪੁਰਖ ਦੇ ਅੱਗੇ ਅਰਦਾਸ ਕਰ, ਹਮ ਪਾਪੀ ਤੁਮ ਪਾਪ ਖੰਡਨ। ਪ੍ਰਭੂ ਅਸੀਂ ਤੇ ਪਾਪੀ ਹਾਂ, ਸੱਚੇ ਪਾਤਸ਼ਾਹ ਸਾਨੂੰ ਨਹੀਂ ਪਤਾ ਸਾਡੇ ਲਈ ਚੰਗਾ ਕੀ ਹੈ, ਸਾਨੂੰ ਆਪਣੇ ਭਾਣੇ ਦੇ ਵਿੱਚ ਤੋਰ। ਮੈਨੂੰ ਯਾਦ ਹੈ ਬਾਣੀ ਸੱਚੇ ਪਾਤਸ਼ਾਹ ਦਾ ਨਾ ਸੁਖਮਨੀ ਸਾਹਿਬ ਦੇ ਵਿੱਚ ਇਹ ਸ਼ਬਦ ਹੈ ਅਸ਼ਟਪਦੀ ਦੇ ਵਿੱਚ। ਮਹਾਰਾਜ ਕਹਿੰਦੇ ਕਹਾਂ ਬੁਝਾਰਤ ਬੂਝੈ ਡੋਰਾ, ਨਿਸ ਕਹੀਐ ਤੋ ਸਮਝੈ ਭੋਰਾ। ਮਹਾਰਾਜ ਜਿਵੇਂ ਮੂਰਖ ਇਨਸਾਨ ਬੁਝਾਰਤਾਂ ਨੂੰ ਨਹੀਂ ਨਾ ਸਮਝ ਸਕਦਾ, ਸੱਚੇ ਪਾਤਸ਼ਾਹ ਮੇਰੇ ਜੀਵਨ 'ਚ ਕੀ ਤੂੰ ਘਟਿਤ ਕਰ ਦਿੰਦਾ, ਮੈਨੂੰ ਤੇਰੀਆਂ ਬੁਝਾਰਤਾਂ ਨਹੀਂ ਸਮਝ ਆ ਰਹੀਆਂ, ਮੈਂ ਤੇ ਡੋਰਾ ਹਾਂ। ਕਹਾਂ ਬੁਝਾਰਤ ਬੂਝੈ ਡੋਰਾ, ਤੁਹਾਨੂੰ ਆਪਣੀ ਜ਼ਿੰਦਗੀ ਦੀ ਕਦੇ ਸਮਝ ਨਹੀਂ ਲੱਗਣੀ ਸਾਧ ਸੰਗਤ, ਕਿਹੜੀ ਘਟਨਾ ਕਦੋਂ ਵਾਪਰ ਗਈ, ਕਿਉਂ ਵਾਪਰੀ, ਐਵੇਂ ਐਸਟੀਮੇਟ ਵਿੱਚ ਨਾ ਪਈਏ, ਆ ਐਵੇਂ ਕਿਉਂ ਹੋਇਆ, ਐਵੇਂ ਨਹੀਂ ਸੀ ਹੋਣਾ ਚਾਹੀਦਾ। ਨਹੀਂ, ਤੁਹਾਡੇ ਨਾਲ ਬਾਏ ਚੋਇਸ ਕੁਛ ਨਹੀਂ ਮਿਲਿਆ ਤੁਹਾਨੂੰ। ਜਿਹੜਾ ਸਰੀਰ ਆਪਾਂ ਇੱਥੇ ਲੈ ਕੇ ਬੈਠੇ ਹਾਂ, ਇਹਦੇ ਨੈਣ ਨਕਸ਼ ਬਾਏ ਚੋਇਸ ਨੇ ਕੋਈ ਮਿਲੇ ਨੇ, ਬਸ ਐਕਸੈਪਟ ਕਰਨੇ ਪਏ ਨੇ। ਜਿੰਨਾ ਕੁ ਦਿਮਾਗ ਰੱਬ ਨੇ ਦਿੱਤਾ ਉਨਾ ਕੀ ਹੈ ਸਾਡੇ ਕੋਲ। ਹੁਣ ਸਾਡੇ ਤੋਂ ਜ਼ਿਆਦਾ ਵੀ ਤੇ ਹੈ ਨਾ ਦਿਮਾਗ ਕਈਆਂ ਕੋਲ, ਯਾਦਾਸ਼ਤ ਸ਼ਕਤੀ ਸਾਡੇ ਤੋਂ ਜ਼ਿਆਦਾ ਹੈ ਕਈਆਂ ਕੋਲ, ਸਮਝਣ ਸ਼ਕਤੀ ਸਾਡੇ ਤੋਂ ਜ਼ਿਆਦਾ ਹੈ, ਪਰ ਕੀ ਅਸੀਂ ਉਹਨਾਂ ਨਾਲ ਈਰਖਾ ਕਰੀਏ? ਉਹ ਕਿੱਥੋਂ ਲੈ ਕੇ ਆਇਆ? ਰੱਬ ਨੇ ਦਿੱਤੀ, ਕਿਸੇ ਨੂੰ ਜ਼ਿਆਦਾ ਦਿੱਤੀ, ਕਿਸੇ ਨੂੰ ਘੱਟ ਦਿੱਤੀ, ਕੀ ਕਰੀਏ ਹੁਣ? ਪਰਮਾਤਮਾ ਨੇ ਦਿੱਤੀ ਹੈ ਨਾ। ਕਹਾਂ ਬੁਝਾਰਤ ਬੂਝੈ ਡੋਰਾ, ਨਿਸ ਕਹੀਐ ਤੋ ਸਮਝੈ ਭੋਰਾ। ਕਹਾਂ ਬਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤੋ ਭੀ ਸੁਰ ਭੰਗ। ਹੇ ਪ੍ਰਭੂ, ਜਿਹੜਾ ਗੂੰਗਾ ਹੁੰਦਾ ਹੈ ਉਹ ਰੱਬ ਦੇ ਸਿਫਤ ਕਿਵੇਂ? ਮੈਂ ਤੇ ਗੂੰਗਾ ਪਰਮਾਤਮਾ, ਮੈਨੂੰ ਨਹੀਂ ਪਤਾ ਤੇਰੇ ਸ਼ਬਦ ਗਾਉਣੇ ਕਿਵੇਂ ਨੇ। ਕਹਾਂ ਬਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤੋ ਭੀ ਸੁਰ ਭੰਗ। ਕਹ ਪਿੰਗੁਲ ਪਰਬਤ ਪਰ ਭਵਨ। ਹੁਣ ਜਿਹੜਾ ਪਿੰਗਲਾ ਹੈ, ਪਿੰਗਲਾ ਤੇ ਵੈਸੇ ਨਹੀਂ ਤੁਰ ਸਕਦਾ, ਤੇ ਜੇ ਉਹਨੂੰ ਪਹਾੜ ਦੇ ਉੱਤੇ ਘਰ ਬਣਾਤਾ ਤੇ ਉਹ ਚੜ੍ਹੇਗਾ ਕਿਵੇਂ? ਕਹੋ ਪਿੰਗੁਲ ਪਰਬਤ ਪਰ ਭਵਨ, ਨਹੀਂ ਹੋਤ ਊਹਾਂ ਉਸ ਗਵਨ। ਅੱਗੇ ਫਿਰ ਵੇਖੋ, ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਹੇ ਪ੍ਰਭੂ, ਹੇ ਕਰਤਾਰ, ਮੇਰੀ ਤੇ ਬੇਨਤੀ ਹੈ ਤੇਰੇ ਅੱਗੇ, ਤੂੰ ਮੇਰੇ ਤੇ ਨਾ ਆਪਣਾ ਹੱਥ। ਬਾਣੀ ਦੇ ਵਿੱਚ ਸ਼ਬਦ ਕਿੱਡੇ ਪਿਆਰੇ ਨੇ, ਐਕਸੈਪਟੈਂਸ ਕਿੰਨੀ ਹੈ ਪਰਮਾਤਮਾ ਦੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਇੱਕੋ ਗੱਲ, ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰ। ਮਹਾਰਾਜ ਕਹਿੰਦੇ ਨੇ ਵਿਕਾਰਾਂ ਤੋਂ ਵੀ ਇਵੇਂ ਨਹੀਂ ਜਿੱਤਿਆ ਜਾਂਦਾ। ਕਹਿੰਦੇ ਜਿੱਦਣ ਤੇਰੀ ਕਮਰ ਤੇ ਤੇਰੀ ਕੰਡ ਦੇ ਉੱਤੇ ਗੁਰੂ ਨੇ ਥਾਪੀ ਦੇਣੀ ਹੈ, ਉਦਣ ਤੇਰੇ ਸਾਹਮਣੇ ਅੜਨਾ ਹੀ ਕਿਸੇ ਨੇ ਨਹੀਂ।
ਨੇਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਮਹਾਰਾਜ ਕਹਿੰਦੇ ਆਪਣੇ ਗੁਰੂ ਨੂੰ ਇਹ ਬੇਨਤੀ ਕਰ, ਮਾਲਕਾ ਸੱਚੇ ਪਾਤਸ਼ਾਹ ਮੈਂ ਤੇ ਤੇਰਾ ਬਣਾਇਆ ਹੋਇਆ ਤੇ ਅਣਜਾਣ ਜਿਹਾ ਜੀਵ ਹਾਂ। ਆਪਾਂ ਵੈਸੇ ਨਾ ਇਸ ਦੁਨੀਆ ਦੇ ਹਿਸਾਬ ਨਾਲ ਬੜੇ ਅਣਜਾਣ ਆ। ਇਹ ਦੁਨੀਆ ਇੰਨੀ ਕੁ ਜ਼ਿਆਦਾ ਜਟਿਲ ਹੈ ਨਾ, ਇੱਥੋਂ ਦਾ ਕੰਮ, ਇਹ ਜਿਹੜੀ ਪ੍ਰਿਥਵੀ ਦੇ ਉੱਤੇ ਜਿਹੜਾ ਹੁਕਮ ਚੱਲ ਰਿਹਾ ਨਾ, ਇੰਨਾ ਕ੍ਰਿਟੀਕਲ ਹੈ, ਤੁਸੀਂ ਇਹਨੂੰ ਸਮਝ ਨਹੀਂ ਸਕੋਗੇ। ਅੰਤ ਕਾਰਨ ਕੇਤੇ ਬਿਲ ਲਾਹੇ, ਮਹਾਰਾਜ ਨੇ ਇਹਨੂੰ ਆਪ ਹੀ ਕਹਿ ਦਿੱਤਾ ਜਪਜੀ ਸਾਹਿਬ 'ਚ। ਇੰਨਾ ਕੁ ਇਹ ਜਟਿਲ ਕੰਮ ਹੈ ਨਾ, ਸਾਡੀ ਸਮਝ ਸੋਚ ਤੋਂ ਬਾਹਰ ਦਾ ਇੱਥੇ ਜੋ ਹੋ ਰਿਹਾ। ਬੜੇ ਲੋਕਾਂ ਨੇ ਸਮਝਣ ਦੀ ਕੋਸ਼ਿਸ਼ ਕੀਤੀ, ਸਮਝ ਜਾਈਏ ਕੀ ਹੋ ਰਿਹਾ ਹੈ, ਕਿਉਂ ਹੁੰਦਾ ਹੈ, ਕਿਵੇਂ ਹੁੰਦਾ ਹੈ, ਬੜਿਆਂ ਨੇ ਮੱਥਾ ਮਾਰਿਆ। ਬਾਣੀ ਕਹਿੰਦੀ ਇਹ ਨਹੀਂ ਵੀ ਤੁਸੀਂ ਮੱਥਾ ਨਾ ਮਾਰੋ, ਨਾ ਸਮਝੋ, ਸਮਝੋ, ਪਰ ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਏ। ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਇਹ ਸਮਝ ਵਿੱਚ ਨਹੀਂ ਗੱਲ ਆ ਸਕਦੀ, ਵਿਚਾਰ ਵਿੱਚ ਨਹੀਂ। ਆਪਾਂ ਪਤਾ ਵੀ ਕਿਵੇਂ ਤੁਰਨਾ। ਜੋ ਸਾਡੀ ਜ਼ਿੰਦਗੀ 'ਚ ਸਾਨੂੰ ਮਿਲ ਰਿਹਾ ਹੈ, ਇੱਕੋ ਚੀਜ਼, ਜਦੋਂ ਸਾਨੂੰ ਕੋਈ ਵੀ ਘਰ ਮਿਲਿਆ ਨਵਾਂ, ਆਪਾਂ ਹੱਥ ਜੋੜ ਲੈਣੇ ਨੇ, ਮਾਲਕਾ ਮੈਂ ਇੰਨੇ ਜੋਗਾ ਨਹੀਂ ਸੀ, ਇਹ ਤੇਰੀ ਕਿਰਪਾ ਹੋ ਗਈ। ਕੋਈ ਪਦਵੀ ਮਿਲ ਗਈ, ਗੁਰੂ ਮੈਂ ਇੰਨੇ ਜੋਗਾ ਨਹੀਂ ਸੀ, ਕਿਰਪਾ ਹੋ ਗਈ ਤੇਰੀ। ਮੈਂ ਕਹਿੰਦਾ ਸਾਧ ਸੰਗਤ, ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਚੀਜ਼ ਨੂੰ ਇਵੇਂ ਲਿਖਿਆ। ਉਹਨਾਂ ਕਿਹਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਕੰਪਲੀਟ ਹੋਈ ਨਾ, ਤੇ ਥੱਲੇ ਸੰਪਾਦਨਾ ਪੂਰੀ ਹੋਈ, ਮੁੰਦਾਵਣੀ ਮਹੱਲਾ ਪੰਜਵਾਂ। ਦੇਖੋ ਉਹਨਾਂ ਕਿਹਾ ਪ੍ਰਮਾਤਮਾ ਮੈਂ ਇਸ ਯੋਗ ਨਹੀਂ ਸੀ, ਮੈਂ ਇੰਨਾ ਕੰਪੀਟੈਂਟ ਨਹੀਂ ਸੀ, ਇੰਨੀ ਯੋਗਤਾ ਨਹੀਂ ਸੀ ਰੱਖਦਾ, ਪਰ ਤੇਰੇ ਭਾਣਿਆਂ ਦਾ ਕੋਈ ਪਤਾ ਨਹੀਂ। ਮਾ ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਹੇ ਪ੍ਰਭੂ ਸੱਚੇ ਪਾਤਸ਼ਾਹ, ਜਿੱਥੇ ਤੂੰ ਬਿਠਾਇਆ, ਜੋ ਤੂੰ ਦੇ ਰਿਹਾ, ਇਹਦੇ ਯੋਗਿਆ ਨਹੀਂ ਸੀ ਮੈਂ। ਮੈਂ ਤੇ ਨਿਰਗੁਣਿਆਰਾ ਜਿਹਾ ਜੀਵ ਹਾਂ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੇਰੇ ਕੋਲ ਤੇ ਮੇਰਾ ਕੁਝ ਹੈ ਹੀ ਨਹੀਂ। ਮਹਾਰਾਜ ਕਹਿੰਦੇ ਨੇ ਮੇਰੇ ਕੋਲ ਮੇਰਾ ਸਭ ਗੁਣ ਤੇਰੇ, ਮੈਂ ਨਾਹੀ ਕੋਏ। ਸਾਡੇ ਕੋਲ ਸਾਡਾ ਕੋਈ ਗੁਣ ਨਹੀਂ ਹੈ, ਸਰੀਰ ਆਪਣਾ ਨਹੀਂ ਹੈ, ਫਿਰ ਜਿਹੜੀ ਸੋਚ ਸਮਝ ਵਿਚਾਰ ਉਹ ਆਪਣੀ ਨਹੀਂ। ਮਹਾਰਾਜ ਕਹਿੰਦੇ ਫਿਰ ਜਿਹੜੀ ਸੁਹਾਗਣੀ ਜੀਵ ਇਸਤਰੀ ਹੈ ਉਹ ਕੀ ਕਰਦੀ ਹੈ? ਸੁਹਾਗਣੀ ਸਦਾ ਮੁਖ ਉਜਲਾ। ਜਿਹੜੇ ਆਪਣੇ ਪ੍ਰਭੂ ਦੇ ਭਾਣੇ ਵਿੱਚ ਤੁਰ ਪੈਂਦੀ ਜੀਵ ਆਤਮਾ, ਉਹਦਾ ਲੋਕ ਪਰਲੋਕ ਦੇ ਵਿੱਚ ਮੁਖ ਉਜਲਾ ਹੁੰਦਾ ਹੈ।